ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੂੰ ਹਰ ਪਾਸੋਂ ਘਾਟਾ ਪੈ ਰਿਹਾ ਹੈ, ਯਾਨੀ ਕਿ ਹਰ ਪਾਰਟੀ, Congress, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ, ਤਿੰਨੋਂ ਪਾਰਟੀਆਂ ਮਿਲ ਕੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਟਕਸਾਲੀ ਆਗੂਆਂ ਨੂੰ ਪੱਟ ਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੀਆਂ ਨੇ ਇਹਨਾਂ ਦਿਨਾਂ ਦੇ ਵਿੱਚ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਲਗਭਗ ਇੱਕ ਮਹੀਨਾ ਪਹਿਲਾਂ Shiromani Akali Dal ਦੇ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਡਾਕਟਰ ਸੁੱਖੀ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ, ਉਹਨਾਂ ਨੂੰ ਪੱਟ ਕੇ ਸ਼ਮੂਲੀਅਤ ਕਰਾਈ ਸੀ ਆਮ ਆਦਮੀ ਪਾਰਟੀ ਦੇ ਵਿੱਚ। ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਡਿੰਪੀ ਢਿੱਲੋਂ ਨੂੰ ਪੱਟ ਲਿਆ ਸੀ। ਉਹ ਹਲਕਾ ਗਿੱਦੜਬਾਹਾ ਤੋਂ ਇੰਚਾਰਜ ਸੀ Shiromani Akali Dal ਦੇ, ਟਕਸਾਲੀ ਆਗੂ ਸੀ। ਦੋ ਵਾਰ ਉਹਨਾਂ ਨੇ Shiromani Akali Dal ਵੱਲੋਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੀਆਂ ਸੀ, ਲੇਕਿਨ ਹੁਣ ਫਿਰ ਪੱਤਾ ਖੇਡ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਨਹੀਂ, Congress ਪਾਰਟੀ ਨੇ। Congress ਪਾਰਟੀ ਨੇ ਵੱਡਾ ਆਗੂ ਪੱਟ ਲਿਆ ਹੈ Shiromani Akali Dal ਦਾ ਹਲਕਾ ਗਿੱਦੜਬਾਹਾ ਤੋਂ। ਹਲਕਾ ਗਿੱਦੜਬਾਹਾ ਤੋਂ ਚੋਣ ਕੌਣ ਲੜੇਗਾ? ਜਿਸ ਦਾ ਵੀ ਨਾਮ ਆਉਂਦਾ ਹੈ ਕਿ Shiromani Akali Dal ਇਸ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ, ਉਸ ਉਮੀਦਵਾਰ ਨੂੰ ਜਾਂ ਤਾਂ ਪੱਟਿਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਦੁਆਰਾ ਜਾਂ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਜਾਂ Congress ਪਾਰਟੀ ਦੇ ਦੁਆਰਾ। ਹੁਣ ਵੱਡਾ ਪੱਤਾ ਖੇਡ ਦਿੱਤਾ ਹੈ Congress ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ। ਰਾਜਾ ਵੜਿੰਗ ਨੂੰ ਜਿਵੇਂ ਹੀ ਭਿਣਕ ਲੱਗੀ ਕਿ ਥੋੜ੍ਹੇ ਹੀ ਦਿਨਾਂ ਬਾਅਦ ਰਸਮੀ ਤਰੀਕੇ ਦੇ ਨਾਲ ਜਿਮਨੀ ਚੋਣਾਂ ਦਾ ਐਲਾਨ ਹੋਵੇਗਾ, ਐਲਾਨ ਤੋਂ ਬਾਅਦ Shiromani Akali Dal ਵੱਲੋਂ ਜਿਹੜਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆਵੇਗਾ, ਕਿਉਂ ਨਾ ਹੋਵੇ ਕਿ ਉਸ ਨੂੰ ਪਹਿਲਾਂ ਪੱਟ ਕੇ Congress ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਜਾਏ। ਦੱਸ ਦਈਏ ਕਿ ਰੋਜ਼ੀ ਬਰਕੰਦੀ, ਜੋ ਸੱਜੀ ਅਤੇ ਖੱਬੀ ਬਾਂਹ ਮੰਨੇ ਜਾਂਦੇ ਨੇ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਦਿਨਾਂ ਦੇ ਵਿੱਚ ਉਹ ਅਲਵਿਦਾ ਕਹਿਣ ਵਾਲੇ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ, ਯਾਨੀ ਕਿ ਰਸਮੀ ਐਲਾਨ ਹੋ ਚੁੱਕਾ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਕਿ 2-3 ਦਿਨਾਂ ਦੇ ਵਿੱਚ ਵਿੱਚ Shiromani Akali Dal ਦੇ ਸੀਨੀਅਰ ਅਤੇ ਸੱਜੀ ਅਤੇ ਖੱਬੀ ਬਾਂਹ ਮੰਨੇ ਜਾਣ ਵਾਲੇ ਰੋਜ਼ੀ ਬਰਕੰਦੀ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ, ਜਿਨ੍ਹਾਂ ਨੇ ਚੋਣ ਲੜੀ ਸੀ ਹਲਕਾ ਗਿੱਦੜਬਾਹਾ ਤੋਂ Shiromani Akali Dal ਵੱਲੋਂ, ਦੱਸ ਦਈਏ ਕਿ ਉਹ ਹੁਣ Congress ਪਾਰਟੀ ਵੱਲ ਜਾ ਰਹੇ ਨੇ। ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਅਸਤੀਫਾ ਵੀ ਦੇਣਗੇ। ਨਿੱਜੀ ਚੈਨਲ ਨੇ ਖੁਲਾਸੇ ਕਰ ਦਿੱਤੇ ਨੇ ਕਿ ਰੋਜ਼ੀ ਬਰਕੰਦੀ ਬੜੀ ਜਲਦੀ ਸ਼ਮੂਲੀਅਤ ਕਰਨ ਜਾ ਰਹੇ ਨੇ Congress ਪਾਰਟੀ ਵੱਲ, ਕਿਉਂਕਿ ਰਾਜਾ ਵੜਿੰਗ ਵੀ ਹੁਣ ਭਗਵੰਤ ਮਾਨ ਦੀ ਲੀਹਾਂ ਅਤੇ ਉਹਨਾਂ ਦੇ ਕਦਮਾਂ ਉੱਤੇ ਚੱਲਣ ਲੱਗ ਪਿਆ ਹੈ। ਦੱਸ ਦਈਏ ਕਿ ਰੋਜ਼ੀ ਬਰਕੰਦੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਚੋਣ ਲੜੀ ਜਾ ਸਕਦੀ ਹੈ, ਉਸ ਦੇ ਸੁਪੁੱਤਰ ਵੱਲ ਵੀ ਚੋਣ ਲੜੀ ਜਾ ਸਕਦੀ ਹੈ, ਬੀਬਾ ਹਰਸਿਮਰਤ ਕੌਰ ਵੱਲੋਂ ਵੀ ਚੋਣ ਲੜੀ ਜਾ ਸਕਦੀ ਹੈ, ਲੇਕਿਨ ਰੋਜੀ ਬਰਕੰਦੀ ਦਾ ਨਾਮ ਦੂਜੇ ਨੰਬਰ ਤੇ ਆ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਰੋਜੀ ਬਰਕੰਦੀ ਹੁਣ Shiromani Akali Dal ਨੂੰ ਛੱਡ ਕੇ ਬੜੀ ਜਲਦੀ ਸ਼ਮੂਲੀਅਤ ਕਰਨਗੇ Congress ਪਾਰਟੀ ਦੇ ਵਿੱਚ। ਧੰਨਵਾਦ।